ਸੀਸ ਲੈ ਕੇ ਖੰਡੇ ਵਾਲਾ ਅੰਮ੍ਰਿਤ ਛਕਾਇਆ ਸੀ, ਸੀਸ ਲੈ ਕੇ ਖੰਡੇ ਵਾਲਾ ਅੰਮ੍ਰਿਤ ਛਕਾਇਆ ਸੀ।
ਬੇਨਤੀ ਹੈ ਕਿ ਜਿਹੜਾ ਦਿਨ ਮਨਾਉਣ ਦਾ ਮਕਸਦ ਹੁੰਦਾ ਹੈ, ਉਹ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਸ ਨੇ, ਸਾਡੀ ਨਵੀਂ ਪਨੀਰੀ ਹੈ, ਉਹਨੂੰ ਪ੍ਰੇਰਨਾ ਤੇ ਸਿੱਖਿਆ ਦੇਣਾ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਇਤਿਹਾਸਕ ਗੁਰਦੁਆਰਾ ਸਾਹਿਬ, ਗੁਰੂਦਵਾਰਾ ਸ੍ਰੀ ਭੱਠਾ ਸਾਹਿਬ ਵਿਖੇ, ਜਿੱਥੇ ਸਫ਼ਰ-ਏ-ਸ਼ਹਾਦਤ ਦਾ ਅਗਲਾ ਪੜਾਅ ਜੋ ਚੱਲ ਰਿਹਾ ਹੈ। ਸੋ ਅੱਜ ਦੂਸਰਾ ਦਿਨ ਹੈ। ਸੋ ਸ਼ਹੀਦੀ ਸਭਾ ਦੇ ਸੰਬੰਧ ਦੇ ਵਿੱਚ ਨਗਰ ਕੀਰਤਨ ਵੀ ਜੋ ਨਿਕਲ ਰਹੇ ਨੇ। ਸੋ ਅਸੀਂ ਦਿਖਾਵਾਂਗੇ ਇਸ ਸ਼ਹੀਦੀ ਸਭਾ ਦੀਆਂ ਪ੍ਰਮੁੱਖ ਝਲਕੀਆਂ। ਕੋਸ਼ਿਸ਼ ਕਰਾਂਗੇ ਪ੍ਰਬੰਧਕਾਂ ਨਾਲ ਗੱਲਬਾਤ ਕਰਾਉਣ ਦੀ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਉੱਥੋਂ ਤੋਪਾਂ ਗਿਆਨ ਦੀ ਸਮਾਪਤੀ ਹੋਣੀ ਜੋਤ ਸਰੂਪ ਤੇ ਉਹ 1 ਵਜੇ ਠੀਕ ਸਮਾਪਤੀ ਉਹਦੀ ਹੋ ਜਾਣੀ ਹੈ। ਗ੍ਰੰਥ ਸਾਹਿਬ ਵਿੱਚ ਤੇ ਸਾਰੇ ਦੇਸ਼ ਵਿੱਚ ਵੱਖ-ਵੱਖ ਸਥਾਨਾਂ ਤੇ ਮਨਾ ਕੇ ਹਟੇ। ਉਹਨਾਂ ਨੇ ਇੱਕ ਨਵਾਂ ਇਤਿਹਾਸ ਪੈਦਾ ਕੀਤਾ ਕਿ ਇੱਕ ਦੂਸਰੇ ਧਰਮ ਦੀ ਰਾਖੀ ਵਾਸਤੇ, ਧਰਮ ਦੀ ਆਜ਼ਾਦੀ ਵਾਸਤੇ ਆਪਣਾ ਜਿਹੜਾ ਬਲੀਦਾਨ ਹੈ ਉਹ ਦੇ ਕੇ ਦੁਨੀਆ ਦੇ ਵਿੱਚ ਇੱਕ ਵਿਲੱਖਣ ਜਿਹੜੀ ਮਿਸਾਲ ਹੈ ਉਹ ਪੈਦਾ ਕੀਤੀ। ਔਰ ਉਹਨਾਂ ਤੋਂ ਬਾਅਦ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਗੁਰੂ ਗਰੀਬ ਨਿਵਾਜ ਜੀਓ, ਬੋਲਣਾ ਜੀ ਸਤਿਨਾਮ ਸ੍ਰੀ ਧੰਨ ਦਸ਼ਮੇਸ਼ ਪਿਤਾ, ਧੰਨ ਦਸ਼ਮੇਸ਼ ਪਿਤਾ, ਚੋਜ ਨੈਣ ਰੰਗ ਤੇਰੇ। ਧੰਨ ਦਸ਼ਮੇਸ਼ ਪਿਤਾ, ਚੋਜ ਨੈਣ ਰੰਗ ਤੇਰੇ।
ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਿਸਲੇ ਪਵਿੱਤਰ ਬੇਈਂ ਤੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਸਤਿਗੁਰੂ ਜੀ 3 ਦਿਨ ਲਗਾਤਾਰ ਉਸ ਅਕਾਲ ਪੁਰਖ ਦੀ ਆਰਾਧਨਾ ਵਿੱਚ ਜੁੜੇ ਤੇ ਸਤਿਗੁਰੂ ਜੀ ਨੇ ਸਭ ਤੋਂ ਪਹਿਲਾਂ ਸਾਨੂੰ ਬਖਸ਼ਿਸ਼ ਕੀਤੀ ਮੂਲ ਮੰਤਰ ਸਾਹਿਬ, ਜਿਹਦੇ ਵਿੱਚ ਇੱਕ ਓੰਕਾਰ ਦਾ ਪਵਿੱਤਰ ਸਿਧਾਂਤ, ਜਿੱਥੋਂ ਪਵਿੱਤਰ ਗੁਰਸ਼ਬਦ ਦੀ ਸਤਿਗੁਰੂ ਜੀ ਨੇ ਸ਼ੁਰੂਆਤ ਕੀਤੀ। ਸਤਿਗੁਰੂ ਜੀ ਨੇ ਮਰੀਆਂ ਨਿਰਮਲ ਰੂਹਾਂ ਨੂੰ ਸਤਿਗੁਰੂ ਜੀ ਨੇ ਉਜਾਗਰ ਵੀ ਕੀਤਾ ਗੁਰਸ਼ਬਦ ਰਾਹੀਂ, ਉਦਾਸੀਆਂ ਦੇ ਰੂਪ ਦੇ ਵਿੱਚ ਵੀ, ਤੇ ਫਿਰ ਪਵਿੱਤਰ ਕਰਤਾਰਪੁਰ ਦੀ ਧਰਤੀ ਤੇ ਧਰਮਸ਼ਾਲਾ ਦੀ ਉਸ ਹਾਥੀ ਦੇ ਨਾਲ ਵੀ ਲੜਾਇਆ, ਇਹ ਵੀ ਗੁਰੂ ਦੀ ਬਖਸ਼ਿਸ਼ ਸੀ। ਉਹ ਸਿਧਾਂਤ ਵੀ ਸਾਡੇ ਇੱਥੇ ਨਾਲ ਜੁੜਿਆ ਹੋਇਆ। ਤੇ ਮੈਂ ਦੇਖਦਾ ਸੀ ਕਿ ਸੱਚ ਹਮੇਸ਼ਾ ਵਾਸਤੇ ਸੱਚ ਰਹਿੰਦਾ ਤੇ ਕਦੇ ਮਿਟਦਾ ਨਹੀਂ। ਧੁੰਦ ਪੈ ਜਾਂਦੀ ਕਈ ਵਾਰੀ, ਪਰ ਅੱਜ ਮੈਂ ਦੇਖਦਾ ਕਿ ਜਿਹੜੇ ਝੂਠੇ ਲੋਕ ਸੀ ਉਹਨਾਂ ਨੂੰ ਵੀ ਸਤਿਗੁਰੂ ਜੀ ਉਸ ਪਵਿੱਤਰ ਸਿਧਾਂਤ ਦੇ ਨਾਲ ਉਹਨਾਂ ਦੀ ਵੀ ਗੱਲ ਹੋ ਰਹੀ ਹੈ ਤੇ ਉਹਨਾਂ ਦੀ ਵੀ ਗੱਲ ਹੋ ਰਹੀ ਹੈ। ਜਿਹੜੇ ਮਰਜੀਵੜੇ ਗੁਰੂ ਸਾਹਿਬ ਜੀ ਨਾਲ ਜੁੜੇ, ਉਹ ਸੀ ਕੋਟਲਾ ਨਿਹੰਗ ਤੇ ਉਸ ਖਾਨ ਦੀ ਸਪੁੱਤਰੀ। ਕਿੱਡਾ ਵੱਡਾ ਜੇਰਾ ਹੁੰਦਾ। ਪਹਿਲਾਂ ਤਾਂ ਮਜ਼ਹਬ ਵੱਖੋ ਵੱਖਰੇ।
ਤੇ ਫਿਰ ਉਸ ਤੋਂ ਬਾਅਦ ਪਿਤਾ ਦਾ ਕਹਿਣਾ ਤੇ ਉਹਨੂੰ ਸਿਰ ਮੱਥੇ ਪ੍ਰਵਾਨ ਕੀਤਾ। ਇਹ ਵੀ ਇੱਕ ਇਤਿਹਾਸ ਹੈ ਇਸ ਧਰਤੀ ਦਾ ਬਹੁਤਾ।
ਸਹਿਤੀ ਯਹ ਹਮਾਰੇ ਪੀਰ, ਇਹ ਸਾਡੇ ਪੀਰ ਨੇ। ਔਰ ਸ਼ਹੀਦਾਂ ਨੂੰ ਮੱਥਾ ਟੇਕਣ ਆਇਓ, ਬੜੇ ਪਿਆਰ ਨਾਲ ਬਹਿ ਕੇ ਸਿੰਘਾਂ ਦੇ ਕਰਤੱਵ ਜੌਹਰ ਦੇਖੋ। ਜਿੰਨੇ ਸੰਤ ਮਹਾਂਪੁਰਖ ਰੱਬ ਦੇ ਪਿਆਰੇ ਆਏ ਹਨ, ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਆਓ।
ਲੋੜ ਅਨੁਸਾਰ ਲਓ ਜੀ।
ਇਹਨਾਂ ਨੂੰ ਹੋਰ ਵੀ ਬਲ, ਉੱਦਮ, ਉਤਸ਼ਾਹ, ਸਾਰੇ ਸਿੰਘਾਂ ਨੂੰ ਜਿੰਨੇ
ਵਾਲੀ ਕਈ ਪਿੰਡਾਂ ਦਾ ਮਿਲ ਕੇ ਹੈ ਜੀ।
ਬਾਗ ਵਾਲੀ?
ਇਹ ਸਾਰੇ ਸਾਰੇ ਬਾਜੀ ਪੰਜ ਸੱਤ ਪਿੰਡ ਹੈਗੇ ਜੀ।
ਅੱਛਾ, ਕਿੰਨੀ ਕੁ ਦੇਰ ਤੋਂ ਰਸ ਦਾ ਲੰਗਰ ਸਿੰਘ ਸਾਹਿਬ ਤੁਸੀਂ ਲਾ ਰਹੇ ਹੋ?
ਇਹਨੂੰ ਤਾਂ ਤਕਰੀਬਨ ਹੋ ਗਏ ਜੀ 15 18, 15 16 ਸਾਲ ਹੋ ਗਏ।
ਠੀਕ ਹੈ। ਤੇ ਕਿੰਨੀਆਂ ਕੁ ਟਰਾਲੀਆਂ ਜਿਹੜੀਆਂ ਲੱਗ ਲੈਂਦੀਆਂ ਹੁਣ?
ਰੋਜ਼ ਦੋ ਟਰਾਲੇ ਲੱਗ ਜਾਂਦੇ ਜੀ।
ਦੋ ਟਰਾਲੀਆਂ ਲੱਗ ਜਾਂਦੀਆਂ।
4 ਦਿਨ ਸੇਵਾ ਚੱਲਦੀ ਹੈ।
ਸੋ ਕਿਹੜੇ ਕਿਹੜੇ ਨਗਰਾਂ ਵੱਲੋਂ ਸੇਵਾ ਕੀਤੀ ਜਾਂਦੀ ਹੈ?
ਇਹ ਬਾਗ ਵਾਲੀ, ਸਨਾਣਾ, ਮਾਜਰੀ ਜੱਟਾਂ ਤੇ ਕਿਸ਼ਨਪੁਰਾ, ਲਾਡਲ, ਬਾਕੀ ਹੋਰ ਵੀ ਪਿੰਡ ਬਹੁਤ ਨੇ ਜੀ। ਕਾਲੂ ਵਾਲਾ।
ਹਾਂ, ਸੋ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ, ਜੋ ਸੰਗਤਾਂ ਆ ਰਹੀਆਂ, ਨਤਮਸਤਕ ਹੋ ਰਹੀਆਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸੰਗਤਾਂ ਪੂਰੇ ਨਤਮਸਤਕ ਹੋ ਕੇ ਗੁਰੂ ਚਰਨਾਂ 'ਚ ਵਿਚ ਰਹੀਆਂ ਨੇ ਤੇ ਬੜੀ ਸ਼ਰਧਾ ਨਾਲ ਇਹ ਦਿਹਾੜਾ ਮਨਾਇਆ ਜਾਂਦਾ ਜੀ।
ਬਹੁਤ ਧੰਨਵਾਦ। ਆਹ ਝੂਲੇ ਜਿਹੜੇ ਚੱਲ ਰਹੇ ਨੇ, ਇਹ ਭੱਠਾ ਸਾਹਿਬ ਦੇ ਸ਼ਹੀਦੀ ਸਭਾ ਦੇ ਚੱਲ ਰਹੇ ਨੇ, ਜਦ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਝੂਲਿਆਂ ਦੀ ਮਨਾਹੀ ਹੈ। ਸੋ ਇਹ ਪਤਾ ਨਹੀਂ ਕਿਸ ਤਰੀਕੇ ਨਾਲ ਚੱਲ ਰਹੇ ਹੈ। ਸ਼ਹੀਦੀ ਸਭਾਵਾਂ ਤੇ ਇਹਨਾਂ ਨੂੰ ਕਿਸ ਨੇ ਆਗਿਆ ਦਿੱਤੀ ਹੈ, ਇਸ ਦਾ ਕੋਈ ਪਤਾ ਨਹੀਂ। ਜਦੋਂ ਕਿ ਇਹ ਜਿਹੜੇ ਝੂਲੇ ਹੈ, ਇਹ ਝੂਲੇ ਨਹੀਂ ਚੱਲ ਸਕਦੇ। ਸੋ ਕੋਸ਼ਿਸ਼ ਕਰਾਂਗੇ ਪ੍ਰਬੰਧਕਾਂ ਨਾਲ ਗੱਲਬਾਤ ਕਰਨ ਦੀ ਵੀ ਤੁਹਾਨੂੰ ਝੂਲਿਆਂ ਦੀ ਜਿਹੜੀ ਹੈ ਇਹ ਪਰਮਿਸ਼ਨ ਹੈ, ਇਹ ਕਿਹਨੇ ਦਿੱਤੀ ਹੈ। ਸੋ ਆਹ ਵੀ ਝੂਲਾ ਚੱਲਦਾ ਹੈ, ਜਦ ਕਿ ਇਹ ਝੂਲੇ ਸ਼ਹੀਦੀ ਸਭਾਵਾਂ ਤੇ ਨਹੀਂ ਚੱਲ ਸਕਦੇ। ਸੋ ਆਹ ਬਹੁਤ ਸਾਰੇ ਹੋਰ ਵੀ ਝੂਲੇ ਚੱਲ ਰਹੇ ਨੇ। ਸੋ ਇਹ ਝੂਲਿਆਂ ਨੂੰ ਕਿਸ ਨੇ ਮਾਨਤਾ ਦਿੱਤੀ ਹੈ? ਇੱਧਰ ਵੀ ਹੈ, ਦੇਖੋ ਤੁਸੀਂ, ਜਦ ਕਿ ਝੂਲੇ ਇਹਨਾਂ ਸਭਾਵਾਂ ਤੇ ਨਹੀਂ ਚੱਲ ਸਕਦੇ। ਸੋ ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ ਇਹ Shivalik TV Channel ਤੋਂ ਦਿਖਾ ਰਹੇ ਹਾਂ, ਕਿਉਂਕਿ ਸ਼ਹੀਦੀ ਸਭਾਵਾਂ ਤੇ ਇਹ ਝੂਲੇ ਨਹੀਂ ਚੱਲ ਸਕਦੇ। ਸੋ ਗੱਲਬਾਤ ਕਰਾਂਗੇ ਕਿਹਨਾਂ ਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਹੈ। ਸੋ ਅਜੇ ਤੱਕ ਮੈਨੂੰ ਕੋਈ ਪ੍ਰਬੰਧਕ ਨਹੀਂ ਮਿਲਿਆ। ਸੋ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਬਈ ਕਿਹਨਾਂ ਨੇ ਇਹਨਾਂ ਨੂੰ ਜੋ ਮਾਨਤਾ ਦਿੱਤੀ ਹੈ, ਜੋ ਪਰਮਿਸ਼ਨ ਦਿੱਤੀ ਹੈ, ਕਿਉਂਕਿ ਸ਼ਹੀਦੀ ਸਭਾਵਾਂ ਤੇ ਜਿਹੜੇ ਝੂਲੇ ਆ ਉਹਨਾਂ ਦੀ ਮਨਾਹੀ ਆ।
ਸੋ ਮੇਰੇ ਨਾਲ ਮਿਲਣ ਵੀ ਲੱਗੇ ਨੇ, ਜੁੜਨ ਲੱਗੇ ਨੇ। ਸੋ ਸ਼ਹੀਦੀ ਸਭਾਵਾਂ ਤੇ ਝੂਲਿਆਂ ਦੀ ਮਨਾਹੀ ਹੈ। ਤੁਹਾਨੂੰ ਕਿਹਨਾਂ ਪ੍ਰਮਾਤਮਾ ਦਿੱਤੀ ਹੈ? किसने आज्ञा दी आपको?
वो मालिक उधर है।
बुला मालिक को।
वो खड़ा है।
मालिक कहाँ है? बुलाओ मालक को, मालक कहाँ है? ਹਾਂਜੀ, ਤੁਹਾਨੂੰ ਕਿਹਨਾਂ ਆਗਿਆ ਦਿੱਤੀ ਹੈ ਝੂਲੇ ਲਾਉਣ ਦੀ? ਸ਼ਹੀਦੀ ਸਭਾਵਾਂ ਦੇ ਝੂਲੇ ਬੰਦ ਹੈ।
ਦੇਖੋ ਜੀ, ਸਾਨੂੰ ਪਤਾ ਨਹੀਂ ਸੀਗਾ ਜੀ, ਅਸੀਂ
ਨਹੀਂ, ਨਹੀਂ, ਤੁਸੀਂ ਇਹ ਦੱਸੋ ਵੀ ਤੁਸੀਂ ਕਿਹਨੂੰ ਪੁੱਛ ਕੇ ਝੂਲੇ ਲਾਏ ਐ?
ਨਹੀਂ, ਅਸੀਂ ਪੁੱਛਿਆ ਨਹੀਂ ਕਿਸੇ ਨੂੰ ਜੀ।
ਹਾਂ, ਪਿੱਛੇ ਅੰਦਰ ਗੱਲਾਂ ਬਾਤਾਂ ਹੋ ਰਹੀਆਂ।
ਕੋਈ ਗੱਲ ਨਹੀਂ, ਬੰਦ ਕਰ ਦਿੰਦੇ ਆ।
ਔਰ ਤੁਹਾਨੂੰ ਝੂਲੇ ਬੰਦ ਕਰਨੇ ਪੈਣੇ ਆ।
ਕਰ ਦਿੰਦੇ, ਬੰਦ
ਸੋ ਇਹ ਬਿਨਾਂ ਪਰਮਿਸ਼ਨ ਤੇ ਸ਼ਹੀਦੀ ਸਭਾਵਾਂ ਦੇ ਵਿੱਚ ਝੂਲੇ ਤੁਸੀਂ ਨਹੀਂ ਲਾ ਸਕਦੇ।
ਠੀਕ ਹੈ ਜੀ। ਠੀਕ ਹੈ ਜੀ, ਬੰਦ ਕਰ ਦਿੰਦੇ।
ਹਾਂ, ਇਸ ਕਰਕੇ ਝੂਲਿਆਂ ਨੂੰ ਫੌਰਨ ਬੰਦ ਕੀਤਾ ਜਾਵੇ, ਨਹੀਂ ਤਾਂ ਸਿੰਘ ਆ ਰਹੇ ਫੇਰ ਨਾ ਕਿਹੋ।
ਬੰਦ ਕਰ ਠੀਕ ਹੈ ਜੀ, ਬੰਦ ਕਰ।
ਹਾਂ, ਝੂਲਿਆਂ ਦੀ ਜੋ ਪ੍ਰਵਾਨਗੀ ਹੈ, ਕਿਹਨੇ ਦਿੱਤੀ ਹੈ? ਬਸ ਸਿੰਘ ਆ ਰਹੇ, ਤੁਹਾਡੀ ਸੇਵਾ ਹੋ ਜਾਣੀ ਹੈ, ਨਹੀਂ ਝੂਲੇ ਬੰਦ ਕਰੋ। ਇਹ ਸਾਰੇ ਜੋ ਚੈਨਲ ਦਿਖਾ ਰਹੇ ਆ, ਝੂਲਿਆਂ ਦੀ ਕੋਈ ਪ੍ਰਵਾਨਗੀ ਨਹੀਂ ਹੈਗੀ ਇੱਥੇ। ਹਾਂ ਬਈ, ਤੁਹਾਨੂੰ ਕਿਹਨੇ ਦਿੱਤੀ ਪ੍ਰਵਾਨਗੀ ਝੂਲਿਆਂ ਦੀ? ਝੂਲਿਆਂ ਦੀ ਜੋ ਪ੍ਰਵਾਨਗੀ ਤੁਹਾਨੂੰ ਕਿਹਨੇ ਦਿੱਤੀ ਹੈ? ਸ਼ਹੀਦੀ ਸਭਾਵਾਂ ਤੇ ਝੂਲੇ ਨਹੀਂ ਲੱਗ ਸਕਦੇ। किसने बोला आपको लगाने के लिए?
मालिकों ने बोला, हम तो झाड़ी लंगर खाने गए।
मालिक कहाँ है? कहाँ मालिक? बुलाओ, मालिक कहाँ है? बुलाओ मालिक को, बोलो कि प्रेस वाले आए थे, जो मीडिया वाले लोगों को दिखा रहे हैं हम, आपके जो झूले ਸਿੰਘਾਂ ਨੇ ਬੰਦ ਕਰ ਦੇਣੇ। ਫਿਰ ਆ ਵੀ ਝੂਲਾ ਚੱਲਦਾ ਨਜਾਇਜ਼। ਦੇਖੋ ਖਾਲਸਾ ਜੀ, ਜੋ ਸ਼ਹੀਦੀ ਸਭਾਵਾਂ ਹੈ, ਸ਼ਹੀਦੀ ਸਭਾਵਾਂ ਤੇ ਝੂਲਿਆਂ ਦੀ ਪ੍ਰਵਾਨਗੀ ਨਹੀਂ ਹੈ। ਭਾਵੇਂ ਗੁਰਦੁਆਰਾ ਭੱਠਾ ਸਾਹਿਬ ਹੋਵੇ, ਭਾਵੇਂ ਸਾਹਿਬ ਸ੍ਰੀ ਚਮਕੌਰ ਸਾਹਿਬ ਹੋਵੇ, ਭਾਵੇਂ ਫਤਿਹਗੜ੍ਹ ਸਾਹਿਬ ਹੋਵੇ, ਝੂਲਿਆਂ ਦੀ ਪ੍ਰਵਾਨਗੀ ਸ਼੍ਰੋਮਣੀ ਕਮੇਟੀ ਨੇ ਨਹੀਂ ਦਿੱਤੀ। ਇਹ ਨਜਾਇਜ਼ ਜਿਹੜੇ ਝੂਲੇ ਚੱਲ ਰਹੇ ਨੇ। ਸੋ ਮੈਂ ਵੀ ਇਹਨਾਂ ਨੂੰ ਬੇਨਤੀ ਕੀਤੀ ਹੈ, ਪਰ ਇੱਕ ਦੋ ਨੇ ਬੇਨਤੀ ਮੰਨ ਲਈ ਆ, ਦੂਆ ਪ੍ਰਧਾਨ ਮੈਨੂੰ ਮਿਲਿਆ ਨਹੀਂ। ਸੋ ਜਿੱਥੇ ਤੱਕ ਇਹ ਵੀਡੀਓ ਜਾਂਦੀ ਹੈ ਔਰ ਇਸ ਵੀਡੀਓ ਨੂੰ ਦੇਖੋ ਔਰ ਸ਼੍ਰੋਮਣੀ ਕਮੇਟੀ ਨੂੰ ਸਖਤ ਤੇ ਸਖਤ ਕਦਮ ਚੁੱਕਣੇ ਚਾਹੀਦੇ ਆ। ਬਹੁਤ ਬਹੁਤ ਧੰਨਵਾਦ।